ਦੋਸਤੋ, ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਵੇਗੀ ਕਿ ਦੁਨੀਆ ਦੇ ਨਕਸ਼ੇ ਤੇ ਅੱਜ ਇੱਕ ਐਸਾ ਵੀ ਦੇਸ਼ ਹੈ ਜਿਸ ਦੀ ਕਰੰਸੀ ਉੱਪਰ ਸਿੱਖਾਂ ਦੀ ਤਸਵੀਰ ਲੱਗੀ ਹੈ। ਸਿੱਖ ਜਿੱਥੇ ਵੀ ਗਏ ਹਨ, ਉੱਥੇ ਹੀ ਆਪਣੇ ਹੁਨਰ ਦਾ ਸਿੱਕਾ ਬਣਵਾਇਆ ਹੈ। ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਵਿੱਚ ਤਾਂ ਸਿੱਖਾਂ ਦੀ ਚੜ੍ਹਤ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ, ਪਰ ਇਹ ਪਹਿਲਾ ਦੇਸ਼ ਹੈ ਜਿਸ ਨੇ ਆਪਣੀ ਨੈਸ਼ਨਲ ਕਰੰਸੀ ਉੱਪਰ ਜਗ੍ਹਾ ਦੇ ਕੇ ਸਿੱਖਾਂ ਦਾ ਮਾਣ ਵਧਾਇਆ ਹੈ। ਅੱਜ ਤੱਕ ਹੋਰ ਕਿਸੇ ਦੇਸ਼ ਵਿੱਚ ਅਜਿਹਾ ਕਦੇ ਨਹੀਂ ਹੋਇਆ, ਇੱਥੋਂ ਤੱਕ ਕਿ ਸਾਡੇ ਆਪਣੇ ਦੇਸ਼ ਵਿੱਚ ਹੀ ਨਹੀਂ, ਜਿਸ ਨੂੰ ਆਜ਼ਾਦ ਕਰਵਾਉਣ ਲਈ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਸਨ। ਦੋਸਤੋ, ਇਹ ਦੇਸ਼ ਹੈ ਫਿਜੀ। ਫਿਜੀ ਵਿੱਚ ਸਿੱਖਾਂ ਦੀ ਵਸੋਂ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ, ਪਰ ਸਿੱਖਾਂ ਨੂੰ ਇਸ ਦੇਸ਼ ਦਾ ਹਿੱਸਾ ਬਣਿਆਂ ਨੂੰ ਇੱਕ ਸਦੀ ਤੋਂ ਵੀ ਵੱਧ ਦਾ ਵਕਤ ਹੋ ਗਿਆ ਹੈ ਤੇ ਉਸ ਸਮੇਂ ਤੋਂ ਹੀ ਸਿੱਖ ਇਸ ਦੀ ਤਰੱਕੀ ਤੇ ਖੁਸ਼ਹਾਲੀ ਲਈ ਕੰਮ ਕਰ ਰਹੇ ਹਨ, ਜਿਸ ਨੂੰ ਮੁੱਖ ਰੱਖਦਿਆਂ ਫਿਜੀ ਸਰਕਾਰ ਨੇ $2 ਦਾ ਨੋਟ ਜਾਰੀ ਕੀਤਾ ਸੀ। ਇਸ ਨੋਟ ਵਿੱਚ ਸਿੱਖਾਂ ਨੂੰ ਸਨਮਾਨਿਤ ਕਰਨ ਲਈ ਇੱਕ ਸਿੱਖ ਸਰਦਾਰ ਦੀ ਵੀ ਫੋਟੋ ਲਗਾਈ ਗਈ ਹੈ। ਆਪਣੀ ਨੈਸ਼ਨਲ ਕਰੰਸੀ ਤੇ ਸਿੱਖਾਂ ਨੂੰ ਜਗ੍ਹਾ ਦੇ ਕੇ ਸਰਕਾਰ ਨੇ ਸਿੱਖਾਂ ਦਾ ਮਾਣ ਵਧਾਇਆ ਹੈ। ਫਿਜੀ ਚਾਰੇ ਪਾਸੋਂ ਸਮੁੰਦਰ ਨਾਲ ਘਿਰਿਆ ਹੋਇਆ ਇੱਕ ਟਾਪੂ ਹੈ, ਜਿਸ ਦੀ ਆਬਾਦੀ 8 ਲੱਖ ਦੇ ਕਰੀਬ ਹੈ। 1904 ਵਿੱਚ ਸਿੱਖ ਇਸ ਦੇਸ਼ ਵਿੱਚ ਪਹਿਲੀ ਵਾਰ ਆਏ ਸਨ। ਉਹ 70 ਜਣਿਆਂ ਦੇ ਇੱਕ ਪੰਜਾਬੀ ਟੋਲੇ ਦਾ ਹਿੱਸਾ ਸਨ। ਉਹਨਾਂ ਦੇ ਆਉਣ ਦਾ ਕਾਰਨ ਸੀ ਕਿ ਉਹਨਾਂ ਨੇ ਸੁਣਿਆ ਹੋਇਆ ਸੀ ਕਿ ਇੱਥੇ ਬਹੁਤ ਜ਼ਿਆਦਾ ਤਨਖਾਹਾਂ ਮਿਲਦੀਆਂ ਹਨ ਤੇ ਚੰਗੇ ਜੀਵਨ ਦੀ ਖੋਜ ਵਿੱਚ ਉਹ ਫਿਜੀ ਪਹੁੰਚੇ ਸਨ। ਪਰ ਇੱਥੋਂ ਦੇ ਹਾਲਾਤ ਅਤੇ ਘੱਟ ਤਨਖਾਹਾਂ ਦੇਖ ਕੇ ਕਾਫੀ ਲੋਕ ਭਾਰਤ ਵਾਪਸ ਮੁੜ ਗਏ ਸਨ। ਪਰ 1905 ਤੋਂ ਬਾਅਦ ਨਿਊਜ਼ੀਲੈਂਡ ਦੀ ਇੱਕ ਕੰਪਨੀ ਨੇ ਕਲਕੱਤੇ ਤੋਂ ਫਿਜੀ ਤੱਕ ਦੀ ਰੈਗੂਲਰ ਸਰਵਿਸ ਸ਼ੁਰੂ ਕੀਤੀ, ਜਿਸ ਤੋਂ ਬਾਅਦ ਲਗਾਤਾਰ ਪੰਜਾਬ ਤੋਂ ਲੋਕਾਂ ਦਾ ਇੱਥੇ ਆਉਣਾ ਜਾਣਾ ਸ਼ੁਰੂ ਹੋ ਗਿਆ, ਜਿਸ ਵਿੱਚ ਬਹੁਤੀ ਗਿਣਤੀ ਸਿੱਖਾਂ ਦੀ ਹੀ ਸੀ। ਕਈ ਲੋਕ ਅੱਗੇ ਹੋਰ ਵੱਡੇ ਦੇਸ਼ਾਂ ਵਿੱਚ ਜਾਣ ਲਈ ਵੀ ਫਿਜੀ ਆਏ ਸਨ ਅਤੇ ਇੱਥੇ ਆ ਕੇ ਅੱਗੇ ਰਵਾਨਾ ਹੋ ਗਏ। ਇਹਨਾਂ ਟੋਲਿਆਂ ਵਿੱਚ ਜਵਾਨ ਤੇ ਪਰਿਵਾਰ ਦੇ ਵੱਡੇ ਮੁੰਡੇ ਹੋਇਆ ਕਰਦੇ ਸਨ। ਔਰਤਾਂ ਦੀ ਗਿਣਤੀ ਕਾਫੀ ਘੱਟ ਸੀ। ਇਸ ਲਈ ਕਈਆਂ ਨੇ ਫਿਜੀ ਵਿੱਚ ਹੀ ਭਾਰਤੀ ਪਰਿਵਾਰਾਂ ਦੀਆਂ ਕੁੜੀਆਂ ਨਾਲ ਵਿਆਹ ਕਰਵਾ ਲਏ ਤੇ ਇੱਥੇ ਹੀ ਵਸ ਕੇ ਕਿਸਾਨੀ ਸ਼ੁਰੂ ਕਰ ਦਿੱਤੀ। ਕਈਆਂ ਨੇ ਵਾਪਸ ਪੰਜਾਬ ਜਾ ਕੇ ਵਿਆਹ ਕਰਵਾਏ ਤੇ ਆਪਣੀਆਂ ਘਰਵਾਲੀਆਂ ਨੂੰ ਫਿਜੀ ਲਿਆ ਕੇ ਇੱਥੇ ਹੀ ਪਰਿਵਾਰ ਸ਼ੁਰੂ ਕੀਤਾ। ਸਿੱਖ ਵੱਡੀ ਗਿਣਤੀ ਵਿੱਚ ਪੁਲਿਸ ਕਰਮੀਆਂ ਵਜੋਂ ਵੀ ਫਿਜੀ ਆਏ ਸਨ, ਕਿਉਂਕਿ 1900 ਤੋਂ ਬਾਅਦ ਬਹੁਤ ਸਾਰੇ ਸਿੱਖ ਪੁਲਿਸ ਕਰਮੀ ਹਾਂਗਕਾਂਗ ਤੋਂ ਇੱਥੇ ਤਾਇਨਾਤ ਕੀਤੇ ਗਏ ਸਨ। ਉਸ ਵਕਤ ਦੇ ਵੱਡੇ ਵੱਡੇ ਅਫਸਰ ਵੀ ਸਿੱਖਾਂ ਦਾ ਬੜਾ ਸਨਮਾਨ ਕਰਦੇ ਸਨ। ਉਹਨਾਂ ਲਿਖਿਆ ਹੈ ਕਿ ਸਿੱਖ ਪੁਲਿਸ ਕਰਮੀ ਰਿਸ਼ਵਤ ਨਹੀਂ ਲੈਂਦੇ ਤੇ ਉਹ ਬਹੁਤ ਹੀ ਇਮਾਨਦਾਰ ਤੇ ਬਹਾਦਰੀ ਨਾਲ ਕੰਮ ਕਰਨ ਵਾਲੇ ਹਨ। ਸੀਨੀਅਰ ਅਫਸਰ ਸਿੱਖਾਂ ਦੀ ਸਮਰੱਥਾ ਦੇਖ ਕੇ ਉਹਨਾਂ ਨੂੰ ਬਹੁਤ ਹੀ ਆਦਰ ਸਤਿਕਾਰ ਦਿੰਦੇ ਸਨ। ਇੱਦਾਂ ਹੀ ਹੌਲੀ-ਹੌਲੀ ਸਿੱਖਾਂ ਦਾ ਰੁਤਬਾ ਬਣਨਾ ਸ਼ੁਰੂ ਹੋ ਗਿਆ ਤੇ ਉਹ ਪੱਕੇ ਤੌਰ ਤੇ ਹੀ ਇੱਥੇ ਵਸਣ ਲੱਗੇ। ਸੰਨ 1960-70 ਵਿੱਚ ਫਿਜੀ ਵਿੱਚ ਸਿੱਖਾਂ ਦੀ ਆਬਾਦੀ 10,000 ਦੇ ਕਰੀਬ ਸੀ ਤੇ ਮੌਜੂਦਾ ਸਮੇਂ ਵਿੱਚ ਕੁੱਲ 4000 ਦੇ ਕਰੀਬ ਸਿੱਖ ਇੱਥੇ ਰਹਿੰਦੇ ਹਨ। ਪਿਛਲੇ ਕੁਝ ਸਾਲਾਂ ਵਿੱਚ ਫਿਜੀ ਦੇ ਸਿੱਖ ਵੀ ਕੈਨੇਡਾ, ਅਮਰੀਕਾ ਮੂਵ ਹੋਣ ਲੱਗ ਗਏ ਹਨ। ਪਹਿਲਾਂ ਇਹ ਸਿੱਖਾਂ ਨੇ ਜ਼ਮੀਨਾਂ ਖਰੀਦ ਕੇ ਇੱਥੇ ਗੰਨੇ ਦੀ ਖੇਤੀ ਵੀ ਕੀਤੀ। ਇਸ ਸਮੁੰਦਰੀ ਟਾਪੂ ਦੀਆਂ ਜ਼ਮੀਨਾਂ ਨੂੰ ਸਿੱਖਾਂ ਨੇ ਬੜੀ ਮਿਹਨਤੀ ਨਾਲ ਆਬਾਦ ਕੀਤਾ ਹੈ। ਸਿੱਖਾਂ ਨੇ ਕੇਵਲ ਇਸ ਦੇਸ਼ ਵਿੱਚ ਰਹਿ ਕੇ ਖੇਤੀ ਹੀ ਨਹੀਂ ਕੀਤੀ, ਬਲਕਿ ਉੱਚੇ ਅਹੁਦਿਆਂ ਤੇ ਵੀ ਤਾਇਨਾਤ ਹੋਏ। ਸਰਦਾਰ ਉਜਾਗਰ ਸਿੰਘ 1968 ਵਿੱਚ ਇੱਕ ਰਾਜਨੀਤਿਕ ਪਾਰਟੀ ਦੇ ਨੁਮਾਇੰਦੇ ਵੀ ਬਣੇ, ਜਿਨ੍ਹਾਂ ਨੇ ਵਿਧਾਨ ਸਭਾ ਵਿੱਚ ਜਿੱਤ ਪ੍ਰਾਪਤ ਕੀਤੀ। ਤੁਸੀਂ ਇਹ ਜਾਣ ਕੇ ਬਹੁਤ ਹੈਰਾਨ ਹੋਵੋਗੇ ਕਿ ਇੱਕ ਸਿੱਖ ਸਰਦਾਰ 1937 ਤੋਂ 1944 ਤੱਕ ਫਿਜੀ ਦੇ ਗੰਨਾ ਯੂਨੀਅਨ ਦਾ ਪੂਰੇ ਦੇਸ਼ ਦਾ ਪ੍ਰਧਾਨ ਰਿਹਾ ਸੀ।
ਇਹਨਾਂ ਤੋਂ ਇਲਾਵਾ ਵੀ ਬਹੁਤ ਸਾਰੇ ਸਿੱਖ ਦੇਸ਼ ਦੇ ਉੱਚ ਅਧਿਕਾਰੀ ਰਹੇ ਸਨ। ਅੱਜ ਵੀ ਇਸ ਦੇਸ਼ ਵਿੱਚ ਸਿੱਖਾਂ ਦੇ ਵੱਡੇ ਕਾਰੋਬਾਰ ਹਨ। ਦੁਨੀਆ ਵਿੱਚ ਜਿੱਥੇ-ਜਿੱਥੇ ਵੀ ਸਿੱਖ ਗਏ ਹਨ, ਉੱਥੇ ਗੁਰਦੁਆਰਿਆਂ ਦੀ ਸਥਾਪਨਾ ਤਾਂ ਆਪਣੇ ਆਪ ਹੀ ਹੋ ਜਾਂਦੀ ਹੈ। ਫਿਜੀ ਵਿੱਚ ਵੀ ਜਿੱਥੇ-ਜਿੱਥੇ ਸਿੱਖ ਵੱਡੀ ਗਿਣਤੀ ਵਿੱਚ ਸਨ, ਉੱਥੇ ਹੀ ਉਹਨਾਂ ਨੇ ਗੁਰਦੁਆਰਿਆਂ ਦੀ ਸਥਾਪਨਾ ਵੀ ਕੀਤੀ। ਫਿਜੀ ਵਿੱਚ ਪਹਿਲਾ ਸਿੱਖ ਗੁਰਦੁਆਰਾ ਸੂਵਾ ਨੇੜੇ ਸਾਮਾਬੁਲਾ ਵਿਖੇ ਬਣਿਆ ਸੀ। 1922 ਵਿੱਚ ਇਸ ਦੀ ਉਸਾਰੀ ਕੀਤੀ ਗਈ ਸੀ। ਇਸੇ ਤਰ੍ਹਾਂ ਤਾਂਗੀ ਤਾਂਗੀ ਤੇ ਹੋਰ ਕਈ ਥਾਵਾਂ ਤੇ ਵੀ ਗੁਰਦੁਆਰੇ ਬਣਾਏ ਗਏ, ਜੋ ਨਿਆਸਰੇ ਅਤੇ ਗਰੀਬ ਲੋਕਾਂ ਦੇ ਆਸਰੇ ਵੀ ਬਣੇ ਤੇ ਲੰਗਰ ਦੇ ਰੂਪ ਵਿੱਚ ਲੋਕਾਂ ਨੂੰ ਖਾਣਾ ਵੀ ਪ੍ਰਦਾਨ ਕਰਦੇ ਰਹੇ। ਤੇ ਸਿੱਖ ਇੱਥੇ ਹੀ ਰੁਕੇ ਨਹੀਂ, ਸਗੋਂ ਉਹਨਾਂ ਨੇ ਫਿਜੀ ਵਿੱਚ ਸਕੂਲ ਵੀ ਬਣਵਾਏ। ਫਿਜੀ ਵਿੱਚ ਸਿੱਖਾਂ ਨੇ ਪਹਿਲਾ ਸਕੂਲ 1958 ਵਿੱਚ ਬਣਵਾਇਆ ਸੀ, ਜਿਸ ਦਾ ਨਾਮ ਸੀ ਖਾਲਸਾ ਹਾਈ ਸਕੂਲ, ਤੇ ਇੱਥੇ ਬੱਚਿਆਂ ਨੂੰ ਗੁਰਮੁਖੀ ਵੀ ਪੜ੍ਹਾਈ ਜਾਂਦੀ ਸੀ। ਤੇ ਵੱਡੀ ਗੱਲ ਤਾਂ ਇਹ ਹੈ ਕਿ ਇਹ ਸਕੂਲ ਸਿਰਫ ਸਿੱਖਾਂ ਦੇ ਲਈ ਨਹੀਂ ਹੈ। ਸਿੱਖਾਂ ਨੇ ਇਸ ਸਕੂਲ ਰਾਹੀਂ ਹਰ ਧਰਮ ਦੇ ਲੋਕਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਆਪਣੇ ਸਕੂਲ ਵਿੱਚ ਦਾਖਲਾ ਦਿੱਤਾ। 1972 ਵਿੱਚ ਇੱਥੇ ਦਾਖਲ ਹੋਏ 491 ਵਿਦਿਆਰਥੀਆਂ ਵਿੱਚੋਂ ਸਿਰਫ 124 ਹੀ ਸਿੱਖ ਸਨ। ਬਾਕੀ ਵਿਦਿਆਰਥੀ ਉੱਥੋਂ ਦੇ ਲੋਕਲ ਨਿਵਾਸੀਆਂ ਦੇ ਬੱਚੇ ਸਨ। ਇੱਦਾਂ ਹੀ ਸਿੱਖਾਂ ਨੇ ਹੋਰ ਇਲਾਕਿਆਂ ਵਿੱਚ ਵੀ ਛੋਟੇ-ਛੋਟੇ ਸਕੂਲ ਬਣਵਾਏ। ਸਿੱਖਾਂ ਨੇ ਫਿਜੀ ਵਿੱਚ ਦੌਲਤ ਸ਼ੋਹਰਤ ਵੀ ਕਮਾਈ ਤੇ ਆਪਣੇ ਕਿਰਦਾਰ ਨੂੰ ਉੱਚਾ ਰੱਖ ਕੇ ਸਿੱਖਾਂ ਦਾ ਮਾਣ ਵੀ ਵਧਾਇਆ। ਸੋ ਇਹਨਾਂ ਸਿੱਖਾਂ ਨੂੰ ਸਲਾਮ ਕਰਨਾ ਤਾਂ ਬਣਦਾ ਹੀ ਹੈ, ਜਿਨ੍ਹਾਂ ਨੇ ਵਿਦੇਸ਼ ਦੀ ਧਰਤੀ ਉੱਪਰ ਜਾ ਕੇ ਵੀ ਸਿੱਖੀ ਦਾ ਬੂਟਾ ਲਾਇਆ ਹੈ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਫੋਲੋ ਕਰ ਲਓ। ਅਣਮੁੱਲੇ ਵਿਚਾਰ।